ਤੁਸੀਂ ਦੇਖ ਰਹੇ ਹੋ ਦਰਪਨ ਲੁਧਿਆਣਾ ਵੈਬ ਨਿਊਜ਼ ਚੈਨਲ ਕੱਲ ਸ਼ਾਮੀ 3:45 ਵਜੇ ਦੇ ਇੱਕ ਬਸ ਸਟੈਂਡ ਚੌਂਕ ਵਿੱਚ ਇੱਕ ਪੁਲਿਸ ਦਾ ਨਾਕਾ ਲੱਗਿਆ ਹੋਇਆ ਸੀ ਨਾਕੇ ਦੌਰਾਨ ਬਿਠਿਆ ਦੀ ਚੈਕਿੰਗ ਕੀਤੀ ਜਾ ਰਹੀ ਸੀ ਤੱਕ ਇੱਕ ਵਰਨਾਕਾਰ ਜੋ ਮੇਰੇ ਸਾਈਡ ਤੋਂ ਆਈ ਉਸ ਨੇ ਪੁਲਿਸ ਮਹਾਜਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਕਾਰ ਸਵਾਰ ਡਰਦੇ ਮਾਰੇ ਕਾਰ ਨੂੰ ਪਿਜਾ ਕੇ ਸਿਧਮਾਵੇ ਡਰੋਨ ਵੱਲ ਲੈ ਗਏ ਤਾਂ ਜਦ ਪੁਲਿਸ ਮਹਾਜਨਾਂ ਨੇ ਉਹਦਾ ਪਿੱਛਾ ਕੀਤਾ ਤਾਂ ਕਾਰ ਸਵਾਰ ਕਾਰ ਨੂੰ ਛੱਡ ਕੇ ਭੱਜ ਗਏ ਜਦ ਕਾਰ ਨੂੰ ਪੁਲਿਸ ਨੇ ਕਬਜ਼ੇ ਵਿੱਚ ਲੈ ਕੇ ਚੈੱਕ ਕੀਤਾ ਤਾਂ ਉਸ ਵਿੱਚੋਂ ਲੱਖਾਂ ਰੁਪਏ ਦੀ ਨਕਦੀ ਬਰਾਮਦ ਮਾ ਜੋ ਡੀਜੀਪੀ ਸਾਹਿਬ ਪੰਜਾਬ ਜੀ ਦੇ ਦਸ਼ਨ ਅਹਿਸਾਨ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀ ਹੈਡ ਹੈਟਾ ਹੈ ਉਹਦੇ ਗੱਡੀਆਂ ਸੀ ਨਾਕਾਬੰਦੀ ਕੱਲ ਕੀਤੀ ਹੋਈ ਸੀ ਆਪਣੇ ਜਿਹੜੀਆਂ ਚੌਕ ਜਿਸਦੇ ਵਿੱਚ ਏਐਸਆਈ ਕੁਮਾਰ ਸਿੰਘ ਤੇ ਸਮੁੱਚੀ ਟੀਮ ਨੇ ਜਿਹੜਾ ਵੇਹਿਕਲਾਂ ਦੀ ਚੈਕਿੰਗ ਕਰ ਰਹੇ ਸੀ ਤੇ ਨਾਲ ਐਸਐਚਓ ਸਿਟੀ ਦੀ ਟੀਮ ਸੀ ਤੇ ਉਸ ਦੌਰਾਨ ਸਾਨੂੰ ਇੱਕ ਗੱਡੀਆਂ ਦੀ ਜਿਹੜੀ ਚੈਕਿੰਗ ਹੈ ਉਹਦੇ ਵਿੱਚ ਡਿੱਗੀ ਵਿੱਚ ਜਾਂ ਕੋਈ ਸ਼ੱਕੀ ਸਮਾਨ ਲੱਗਦਾ ਜਾਂ ਕੋਈ ਹੋਰ ਵੀਕਲ ਹੈਗੇ ਆ ਟੂ ਵੀਨਰ ਹੈਗੇ ਜਿਨ੍ਹਾਂ ਦੇ ਬੀਟ ਨੰਬਰ ਆ ਟ੍ਰਿਪਰ ਰਾਈਡਿੰਗ ਹੈ ਇਹਦਾ ਕੋਈ ਫੈਂਸ ਹੈਗੇ ਉਹਦੇ ਰਿਗਾਰਡਿੰਗ ਅਸੀਂ ਚੈਕਿੰਗ ਕਰਦੇ ਸੀ ਤੇ ਕੱਲ ਵਕਤ ਸ਼ਾਮੀ 4:00 ਵਜੇ ਸਾਡੇ ਇੱਕ ਜਿਹੜੀ ਗੱਡੀ ਜਿਹੜੀ ਮਣੀ ਵਰਨਾਕਾਰ ਜਿਹਦਾ ਨੰਬਰ ਸੀਗਾ ਆਪਣੇ PB06 AB0081 ਤੇ ਉਹਦੇ ਵਿੱਚ ਜਿਹੜੇ ਕਿ ਅਸੀਂ ਗੱਡੀ ਰੋਕੀ ਗੱਡੀ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਗੱਡੀ ਭਜਾ ਲਈ ਤੇ ਗੱਡੀ ਭਜਾਉਣ ਤੋਂ ਬਾਅਦ ਸਾਡੇ ਟੀਮ ਨੇ ਜਿਹੜਾ ਕਿ ਪਿਛੇ ਕੀਤਾ ਤੇ ਉਹ ਬਾਜ਼ਾਰ ਵਿੱਚ ਰਸ਼ਵੋ ਜਿਆਦਾ ਹੋਣ ਕਰਕੇ ਤੇ ਉਹ ਪੰਜੇ ਜੀ ਕਾਮਯਾਬ ਹੋ ਗਏ ਤੇ ਅਸੀਂ ਕਾਫੀ ਕੋਸ਼ਿਸ਼ ਕੀਤੀ ਪਰ ਬਾਜ਼ਾਰ ਜਦ ਰਸ਼ਵੋਨ ਕਰਕੇ ਉਹ ਅੱਗੇ ਵੇਛੇ ਹੋ ਗਏ ਤੇ ਜਦੋਂ ਅਸੀਂ ਮਾਨਯੋਗ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਦੱਸਿਆ ਗਿਆ ਤੇ ਜੋ ਇਹਦੀ ਗੱਡੀ ਦੀ ਤਲਾਸ਼ੀ ਲਈ ਗਈ ਤੇ ਗੱਡੀ ਵਿੱਚ ਜਿਹੜਾ ਕਿ ਕੈਸ਼ ਲਗਭਗ 40 40 ਲੱਖ 25850 ਰੁਪਏ ਜਿਹੜੇ ਕਿ ਪਾਏ ਗਏ ਔਰ ਜਿਹੜੀ ਇਹ ਗੱਡੀ ਅਸੀਂ 102 ਅ ਸੇਰ ਵਿਸਤ੍ਰਿਤ ਜਿਹੜੀ ਗੱਡੀ ਥਾਣਾ ਵਿੱਚ ਬੰਨ੍ਹ ਦਿੱਤੀ ਗਈ ਆ ਤੇ ਬਾਕੀ ਜਿਹੜੇ ਇਹਦੇ ਗੱਡੀ ਦੇ ਵਿੱਚ ਜਿਹੜਾ ਗੱਡੀ ਦੇ ਵਿੱਚ ਜਿਹੜੇ ਮਾਲਕ ਆ ਉਹਦਾ ਜਤੇਸ਼ ਗਰੋਬਰ ਪੁੱਤਰ ਰਵੇਸ਼ ਕੁਮਾਰ ਗਰੋਬਰ ਵਾਸੀ ਮੁਹੱਲਾ ਬੁੱਧਵਾਸ ਤੇ ਦੂਸਰਾ ਲੜਕਾ ਹੈਗਾ ਆਪਣੇ ਜਗੇਸ਼ ਕੁਮਾਰ ਪੁੱਤਰ ਆਰਾਮ ਕੁਮਾਰ ਇਹ ਵਾਸੀ 8 ਅ ਨੰਬਰ ਵਾਰਡ ਆਰਾਮਦਾਸ ਨਗਰ ਫਰੋਜਪੁਰ ਦੇ ਹੈਗੇ ਆ ਤੇ ਇੱਕ ਰੋਹਿਤ ਸਨਿਹ ਪੁੱਤਰ ਰਮਨ ਸਿੱਠੀ ਵਾਸੀ ਫਰੋਜਪੁਰ ਹੈ ਤੇ ਇਹ ਇਹਨਾਂ ਦਾ ਗੱਡੀ ਦੇ ਜਿਹੜੇ ਅਸੀਂ ਵਾਹਨ ਐਕਟ ਤੇ ਪਾ ਕੇ ਗੱਡੀ ਦੇ ਜਿਹੜਾ ਐਡਰੈਸ ਵਗੈਰਾ ਆਇਆ ਇਹਨਾਂ ਦਾ ਆ ਇਹ ਤਿੰਨ ਵਿਅਕਤੀ ਸਨ ਤੇ ਬਾਕੀ ਅਸੀਂ ਇਨਕਮ ਟੈਕਸ ਜਿਹੜੀ ਅ ਅਫਸਰ ਹੈ ਆਪਣੇ ਸਾਡੇ ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਹੈ ਟੀਮ ਨੂੰ ਤੇ ਉਹ ਆਉਣਗੇ ਬਾਕੀ ਅਗਲੀ ਜਿਹੜਾ ਕਿ ਕਾਰਵਾਈਆਂ ਕਰਦੇ ਕਿਧਰੋਂ ਆ ਰਹੇ ਸੀ ਜੀ ਇਹ ਇਹ ਆਪਣੇ ਇਧਰੋਂ ਮੋਗਾ ਸੜਕ ਦੁਆਰੇ ਸੀ ਇਹਦੇ ਵਿੱਚ ਇਦਾਂ ਸੀ ਜਦੋਂ ਗੱਡੀ ਅਸੀਂ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਦੀ ਟੀਮ ਨੇ ਤੇ ਉਹ ਗੱਡੀ ਪਿਜਾ ਕੇ ਲੱਗਿਆ ਮਗਰ ਜਦੋਂ ਸਾਡੀ ਟੀਮ ਗਈ ਤੇ ਜਦੋਂ ਇਹਨਾਂ ਨੇ ਆਪਣੀ ਗੱਡੀ ਗੱਡੀ ਤੇ ਉਹਦੇ ਵਿੱਚ ਥੋੜਾ ਟਾਈਮ ਬੈ ਗਿਆ ਤੇ ਉਹ ਗੱਡੀ ਅੱਗੇ ਸਿੱਧਾ ਬੇਟਾਲੂਨ ਜਾ ਕੇ ਗੱਡੀ ਉਹਨਾਂ ਰੋਡ ਤੇ ਲਾ ਕੇ ਤੇ ਭੱਜਣ ਚ ਗੱਡੀ ਛੱਡ ਕੇ ਭੱਜ ਗਏ ਗੱਡੀ ਛੱਡ ਕੇ ਭੱਜ ਗਏ ਕੋਈ ਪਤਾ ਲੱਗਿਆ ਜੀ ਉਹਨਾਂ ਦਾ ਕੋਈ ਕਿ ਕਿੱਥੋਂ ਪੈਸਾ ਆਇਆ ਸੀ ਆ ਕੋਈ ਉਹਦੇ ਬਾਰੇ ਕੋਈ ਜਾਣਕਾਰੀ ਇਹਦੇ ਬਾਰੇ ਉਹਨਾਂ ਨਾਲ ਜਦਾ ਮੰਨ ਲਓ ਟਾਈ ਅਪ ਅਸੀਂ ਕਰ ਰਹੇ ਆ ਤੇ ਉਹ ਆਪਣਾ ਜੋ ਵੀ ਬੈਂਕ ਦੇ ਡਾਕੂਮੈਂਟਸ ਵਗੈਰਾ ਦੇਣਗੇ ਉਹ ਇਨਕਮ ਟੈਕਸ ਦਾ ਪਤਾ ਰਣ ਨੂੰ ਮਈਆ ਕਰਾ ਦੇਣਗੇ ਅਗਰ ਉਹਨਾਂ ਦੇ ਇਹ ਪੈਸੇ ਜਿਹੜੇ ਬਿਲਕੁਲ ਸਹੀ ਆ ਤੇ ਉਹਨਾਂ ਦਾ ਪ੍ਰੂਫ ਹੈਗਾ ਤੇ ਉਹ ਪੈਸੇ ਇਨਕਮ ਟੈਕਸ ਜੋ ਐਸ ਐਸ ਪਰ ਲਾਅ ਆ ਤੇ ਉਲੀਜ਼ ਕਰ ਦੇ ਭੱਜਣ ਦਾ ਕਾਰਨ ਪਤਾ ਲੱਗ ਗਈ ਭੱਜੇ ਕਿਉਂ ਜੀ ਭੱਜਣ ਦਾ ਕਾਰਨ ਅਸੀਂ ਪਤਾ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਜੀ ਇਹ ਮੇਂ ਜਨਤ ਕਾਰਨ ਕੀ ਆ ਉਹ ਅਸੀਂ ਉਹਨਾਂ ਨੂੰ ਰੇਡ ਵਗੈਰਾ ਕਰਾਂਗੇ ਬੁਲਾਵਾਂਗੇ